और मैं भी रेडी शेडी अभी हुआ हूँ और
और कुछ काम है तुम्हें रेडी सेडी होना और बुत्थे पे ये कैमरा लगाने ला?
ਕਿਉਂ, ਕੀ ਹੋ ਗਿਆ?
की हो गया? वो देखो, तुम्हारे मेहमान बैठे हैं।
ਕਿਹੜੇ ਮਹਿਮਾਨ? ਉਰੇ 9 ਵਜੇ ਨੇ।
रोज रोज का काम हो गया ये, और कुछ काम है तुम्हें? आया बस कैमरा लगा लिया, और तो कुछ दिखता ही नहीं। ये देखियो, ये देखो।
ਓ ਤੇਰੀ, ਲਓ ਜੀ ਦੋਸਤੋ।
ये 30-35 हो गए होंगे जब से ये गेट लगा है। 101 बार कह लिया कि गेट सही करवा लो, गेट सही करवा लो, ये तो दिखता नहीं, बस कैमरा ठा के खड़े हो जा।
ਗੇਟ ਨੂੰ ਕੀ ਹੋ ਗਿਆ ਹੋਇਆ?
यार नीचे से कितना ऊंचा है ये, कौन ठीक करावेगा इसे?
ਲਓ ਜੀ, ਕਰਾ ਦਾਂਗੇ।
करा देंगे, करा देंगे। 2 महीने हो गए, पहले एक भी चूहा नहीं आवे था, जब ते ये गेट लगा रोज चूहे, रोज चूहे। ले, आज इनके साथ ही ब्लॉग बना लिए, ले जा।
ਲਓ ਜੀ ਦੋਸਤੋ, ਚੂਹੇ ਚੂਹੇ ਹੋ ਗਏ ਆਪਣੇ ਤਾਂ। ਲਓ ਜੀ, ਉਹ ਵੀ
रोज दो चूहे पकड़े जा रहे हैं।
ਦੋ ਚੂਹੇ ਫੜੇ ਜਾ ਰਹੇ ਨੇ, ਕੀ ਬਣੂਗਾ ਯਾਰ?
बस उठे, कैमरा लगा लिया मुंह के सामने। वो गेट और कोई करावेगा ठीक।
ਲਓ ਜੀ ਦੋਸਤੋ, ਸਵੇਰੇ ਸਵੇਰੇ ਹੋ ਗਿਆ ਉਦਘਾਟਨ ਆਪਣਾ ਤਾਂ, ਕਰਾ ਲਈ ਬੇਇੱਜ਼ਤੀ। ਲਓ ਜੀ ਦੋਸਤੋ, ਚਲੋ ਜੀ, ਆਪਾਂ ਗੇਟ ਵੀ ਸਹੀ ਕਰਾਵਾਂਗੇ। ਚੂਹੇ ਯਾਰ
ना, क्या जरूरत है, उसे पाड़ के ही गेर दो गेट को। ना गेट रहने का, ना चूहे ही बेचारे अंदर बाहर होने के।
ਨਹੀਂ, ਆਪਾਂ ਮੰਦਰ ਦੇ ਵਿੱਚ ਵੜਦੇ ਨੇ ਚੂਹੇ ਯਾਰ, ਮੇਰਾ ਕੀ ਕਸੂਰ ਹੈ ਇਹਦੇ ਚ?
एक पासे ही हो जाएगा सारा।
ਮੰਦਰ 'ਚ ਵੜਦੇ ਨੇ ਕਿਉਂਕਿ ਮੰਦਰ 'ਚ ਗੇਟ ਨਹੀਂ ਹੈਗਾ।
अच्छा, पहले के गेट लगे तो मंदिर का खुला ही नहीं रहता सारा दिन।
ਲੈ ਹੁਣ ਮੈਂ ਦੱਸ ਕੀ ਕਰਾਂ ਇਹਦੇ ਵਿੱਚ? ਗੇਟ ਮੰਦਰ ਦਾ ਓਪਨ ਆ, ਦੇਖੋ ਜੀ, ਮੈਂ ਤੁਹਾਨੂੰ ਦਿਖਾ ਦਿੰਦਾ।
वो अपनी गलती नहीं दिख रही, वो गेट इतना ऊंचा लगवा दिया।
ਲਓ ਜੀ, ਆਹ ਦੇਖ ਲੈ, ਮੇਰੀ ਕੋਈ ਗਲਤੀ ਨਹੀਂ ਹੈਗੀ, ਬੀਬੀ ਉਰੇ ਜਮੇ ਤੋੜਦੀ ਐ, ਉਰੇ ਵੜਦੇ ਨੇ ਉਹ ਜਮੇ ਖਾਣ।
आहो।
ਹੋਰ ਬੀਬੀ ਜਮੇ ਤੋੜਦੀ ਐ ਇੱਧਰ।
पहले इतने साल से रह रहे थे, एक भी चूहा आया है? और अब जब से ये गेट लगा है, रोज चूहे, रोज चूहे। हम सफाई करने वाले मर जाओ।
ਚਲੋ ਜੀ ਦੋਸਤੋ, ਕੋਈ ਬਾਤ ਨਹੀਂ ਹੈ, ਆਪਾਂ ਬਲੌਗ ਬਣਾਵਾਂਗੇ ਹੁਣ ਆਪਾਂ ਅੱਜ। ਫਿਰ ਆਪਾਂ ਨੂੰ ਪਿੰਡ ਜਾ ਸਕਦੇ ਹਾਂ ਆਪਾਂ, ਕਿਉਂਕਿ ਥੋੜਾ ਜਿਹਾ ਕੰਮ ਆ ਪਿੰਡ। ਤੇ ਇਹ ਤਾਂ ਹੀ ਬੋਲੀ ਜਾਊਗੀ ਦੋਸਤੋ, ਤੇ ਇਹਦਾ ਬੋਲਣ ਦਾ ਕੰਮ ਆ ਹੁੰਦਾ, ਆਪਣੀ ਕੋਈ ਗਲਤੀ ਨਹੀਂ ਹੈਗੀ ਦੋਸਤੋ, ਤੁਹਾਨੂੰ ਪਤਾ ਹੀ ਹੈ।
और पड़ोसियों ने गेट लगवाया है, तुमने ही लगवाया है?
ਲਓ ਜੀ ਦੋਸਤੋ, ਬਹੁਤ ਬੇਇੱਜ਼ਤੀ ਹੋ ਰਹੀ ਹੈ। ਆਪਾਂ ਥੋੜਾ ਜਿਹਾ ਹੁਣ ਨਾ ਥੋੜਾ ਜਿਹਾ ਬਲੌਗ ਉਰੇ ਥੋੜਾ ਸਮਾਪਤ ਕਰਦੇ ਹਾਂ ਤੇ ਆਪਾਂ ਫਿਰ ਚੱਲਦੇ ਹਾਂ ਪਿੰਡ ਦੀ ਓਰ। ਠੀਕ ਹੈ ਦੋਸਤੋ, ਉਰੇ ਤਾਂ ਰੌਲਾ ਪੈ ਗਿਆ ਏ, ਕੰਮ ਕਰਨਾ ਨਹੀਂ ਹੈਗਾ, ਬੈਠ ਕੇ ਆ ਬੋਲੀ ਜਾਣਾ ਹੈ ਬਸ।
आहो, इनकी ये साफ सफाई कौन करे इनकी? ये गंद पा के जावे रोज रोज।
ਲਓ ਜੀ ਦੋਸਤੋ, ਮੈਂਨੇ ਵਾਈਪਰ ਮਾਰਤਾ ਹੈ ਬਾਥਰੂਮ 'ਚ ਨਾ।
आहो, वाइपर जहां से बैठे थे ना, वहीं वाइपर लगा, ना आगे लगा 2 इंच, ना 2 इंच पीछे लगा।
वो सारी साबुन छेक
ਲਓ ਜੀ ਦੋਸਤੋ, ਮਿਲਦੇ ਆਂ ਫਿਰ ਤੁਹਾਨੂੰ ਥੋੜ੍ਹੀ ਦੇਰ ਚ, ਠੀਕ ਆ ਦੋਸਤੋ?
हाँ।
ਠੀਕ ਆ ਜੀ। ਲਓ ਜੀ ਦੋਸਤੋ, ਅਸੀਂ ਆ ਗਏ ਆਪਣੀ ਸ਼ਾਪ ਤੇ, ਚੂਹੇ ਵੀ ਸਾਥ ਲੈ ਕੇ ਆਏ ਆ ਆਪਣੇ ਨਾਲ ਤੇ ਚੂਹੇ ਛੱਡ ਕੇ ਆਵਾਂਗੇ। ਪਹਿਲਾਂ ਆਪਾਂ ਉਹ ਚਾਹ ਤੇ ਬਰਫ਼ ਦੇ ਦਈਏ। ਆ ਗਏ ਆਪਣੀ ਸ਼ਾਪ ਤੇ, ਕਸਟਮਰ ਵੀ ਖੜੇ ਨੇ ਅਜੇ ਫਿਲਹਾਲ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਮਾਰਕੀਟ। ਦੇਖੋ ਜੀ, ਰਾਧੇ ਰਾਧੇ ਸ਼ਰਮਾ ਜੀ ਰਾਧੇ ਰਾਧੇ ਕਰਦੇ ਨੇ। ਤੇ ਲਓ ਜੀ ਦੋਸਤੋ, ਤੇ ਸਾਡੀ ਮਾਰਕੀਟ ਦੇਖੋ ਤੁਸੀਂ, ਪੂਰੀ ਖੁੱਲ੍ਹ ਵੀ ਚੁੱਕੀ ਹੈ ਤੇ ਵੱਜ ਗਏ ਨੇ ਪੂਰੇ 10, 9 ਵੱਜ ਗਏ ਨੇ। ਠੀਕ ਹੈ ਦੋਸਤੋ, ਚਲੋ ਆਪਾਂ ਅੱਜ ਸ਼ਾਇਦ ਪਿੰਡ ਦੀ ਓਰ ਫਿਰ ਚੱਲਣਾ ਪਊਗਾ, ਆਪਾਂ ਨੂੰ ਜਾਣਾ ਪਊਗਾ। ਤੇ ਪਹਿਲਾਂ ਆਪਾਂ ਇਹਨਾਂ ਨੂੰ ਚੂਹਿਆਂ ਨੂੰ ਛੱਡ ਆਈਏ। ਅੱਜ ਬਹੁਤ ਬੇਇੱਜ਼ਤੀ ਹੋ ਗਈ ਆਪਣੇ ਇਹਨਾਂ ਪਿੱਛੇ। ਦੱਸ, ਇਹਨਾਂ ਨੂੰ ਆਪਾਂ ਗਾਲ ਵੀ ਨਹੀਂ ਕੱਢ ਸਕਦੇ, ਕੁਛ ਬੋਲ ਵੀ ਨਹੀਂ ਸਕਦੇ, ਕਿਉਂਕਿ ਇਹ ਵਿਚਾਰੇ ਰੱਬ ਦੇ ਜੀਅ ਨੇ ਇਹ ਵੀ। ਤੇ ਆਪਾਂ ਇਹਨਾਂ ਨੂੰ ਰੈਸਕਿਊ ਕਰਿਆ ਤੇ ਆਪਾਂ ਇਹਨਾਂ ਨੂੰ ਰਿਲੀਜ਼ ਕਰਕੇ ਆਵਾਂਗੇ, ਛੱਡ ਕੇ ਆਵਾਂਗੇ ਵਧੀਆ ਜਿਹੀ ਜਗ੍ਹਾ ਤੇ। ਠੀਕ ਹੈ ਦੋਸਤੋ, ਰੋਜ਼ ਮੈਂ ਨਾ ਬਹੁਤ ਦੂਰ ਛੱਡ ਕੇ ਆਉਣਾ ਹੈ। ਚਲੋ ਜੀ, ਕੋਈ ਗੱਲ ਨਹੀਂ, ਆਪਾਂ ਛੱਡ ਕੇ ਆਉਂਦੇ ਹਾਂ, ਮਿਲਦੇ ਹਾਂ ਫਿਰ ਤੁਹਾਨੂੰ ਥੋੜ੍ਹੀ ਦੇਰ 'ਚ। ਠੀਕ ਹੈ ਦੋਸਤੋ, ਇੰਨੀ ਦੂਰ ਛੱਡ ਕੇ ਆਉਣਾ ਮੈਂ ਚੂਹੇ ਨੂੰ, ਜਿੰਨੀ ਵੀ ਦੂਰ ਹੋ ਸਕੇ, ਕਿਉਂਕਿ ਆਪਣੇ ਲਵੇ ਐਕਟਿਵਾ ਏ, ਫੁੱਲ ਦੂਰ ਛੱਡ ਕੇ ਆਉਣਾ ਹੈ। ਦੇਖੋ ਜੀ। ਲਓ ਜੀ ਦੋਸਤੋ, ਰਿਲੀਜ਼ ਕਰ ਦਿੰਦੇ ਆਪਾਂ ਇਹਨਾਂ ਚੂਹਿਆਂ ਨੂੰ। ਤੇ ਲਓ ਜੀ, ਇੱਕ ਚੂਹੇ ਨੂੰ ਤਾਂ ਹੁਣ ਕਰ ਦਿੰਦੇ ਹਾਂ। ਤੇ ਲਓ ਜੀ, ਓ ਲੋ ਜੀ, ਓ ਹੋਏ ਹੋਏ ਹੋਏ, ਪਾਣੀ ਮਾਰ ਗਿਆ ਬਾਈ। ਚਲੋ ਜੀ, ਇੱਕ ਤਾਂ ਚਲਾ ਗਿਆ ਜੀ। ਲਓ ਜੀ, ਹੁਣ ਦੂਸਰੇ ਨੂੰ ਛੱਡਦੇ ਹਾਂ। ਲਓ ਜੀ, ਉਹ ਮਾਰ ਗਿਆ ਛਾਲ। ਲਓ ਜੀ, ਜਾਂਦੇ ਨੇ। ਲਓ ਜੀ ਦੋਸਤੋ, ਲਓ ਜੀ, ਨਜ਼ਾਰੇ ਲੈ ਕੇ ਨਹਾ ਧੋ ਕੇ ਗਏ ਨੇ ਦੋਸਤੋ। ਚਲੋ ਜੀ, ਆਪਾਂ ਨੇ ਛੱਡਤੇ ਨੇ, ਹੁਣ ਆਪਣੀਆਂ ਕੜੱਕੀਆਂ ਆਪਾਂ ਚੱਕ ਲੈਂਦੇ ਆਂ। ਤੇ ਰੋਜ਼ ਗਾਲਾਂ ਸੁਣਨੀਆਂ ਪੈਂਦੀਆਂ ਨੇ ਦੋਸਤੋ। ਲਓ ਜੀ, ਆਪਾਂ ਨੇ ਰੈਸਕਿਊ ਕਰਤੇ ਨੇ ਚੂਹੇ। ਠੀਕ ਹੈ ਦੋਸਤੋ, ਪੂਰੇ ਦੋ ਚੂਹੇ ਛੱਡਤੇ। ਦੇਖੋ, ਕੜੱਕੀਆਂ ਸਮਾਪਤ ਹੋ ਗਈਆਂ ਤੇ ਵਧੀਆ ਤਰੀਕੇ ਨਾਲ ਛੱਡ ਕੇ ਆਉਂਦੇ ਆ ਇਹਨਾਂ ਨੂੰ। ਫੇਰ ਵੀ ਆ ਜਾਂਦੇ ਨੇ, ਪਤਾ ਨਹੀਂ ਕਿੱਥੋਂ ਆਉਂਦੇ ਨੇ। ਲਓ ਜੀ ਦੋਸਤੋ, ਦੇਖੋ ਜੀ, ਚਲੋ ਮਿਲਦੇ ਆ ਫਿਰ ਘਰ ਜਾ ਕੇ। ਠੀਕ ਹੈ ਦੋਸਤੋ। ਲਓ ਜੀ ਦੋਸਤੋ, ਆਪਾਂ ਛੱਡ ਆਏ ਚੂਹਿਆਂ ਨੂੰ ਤੇ ਲਓ ਜੀ, ਖਾਲੀ ਨੇ ਕੜੱਕੀਆਂ। ਚੱਕੋ ਜੀ, ਆਪਣੀਆਂ ਕੜੱਕੀਆਂ ਚੱਕੋ ਜੀ। ਲਓ ਜੀ, ਇਹਨਾਂ ਨੂੰ ਧੋ ਕੇ ਲਾ ਲਓ ਹੁਣ ਦੁਬਾਰੋਂ। ਚੂਹਾ ਆ ਗਿਆ, ਮੈਂ ਮੰਨ ਜੂੰਗਾ। ਠੀਕ ਹੈ ਦੋਸਤੋ, ਛੱਡ ਕੇ ਆਇਆ ਮੈਂ ਹੁਣ ਤੇ ਪੂਰਾ ਆਪਾਂ ਪੂਰੀ ਤਸੱਲੀ ਨਾਲ ਛੱਡ ਕੇ ਆਇਆ। ਹੁਣ ਚੂਹੇ ਤਾਂ ਪਹਿਲਾਂ ਹੀ ਬਹੁਤ ਦੂਰ ਦੂਰ ਛੱਡ ਕੇ ਆਉਣਾ ਸੀ ਤੇ ਚਲੋ ਕੋਈ ਨਹੀਂ, ਛੱਡ ਆਇਆ ਹੁਣ ਮੈਂ। ਚਲੋ ਹੁਣ ਨਹੀਂ ਆਉਂਦੇ ਚੂਹੇ। ਚਲੋ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਚ ਤੁਹਾਨੂੰ। ਠੀਕ ਹੈ ਦੋਸਤੋ, ਹੋਰ ਕੰਮ ਕਰ ਲਈਏ। ਠੀਕ ਹੈ ਮਿੱਤਰੋ। ਲਓ ਜੀ ਦੋਸਤੋ, ਦੇਖੋ ਜੀ ਕਿਲੇ ਦੀ ਸਾਡੇ ਕੰਧਾਂ ਦੇਖੋ ਕਿੱਡੀਆਂ ਕਿੱਡੀਆਂ ਨੇ ਕਿਲੇ ਦੀ। ਦੇਖੋ ਜੀ, ਕਿਲੇ ਦੀਆਂ ਕੰਧਾਂ ਕਿੱਡੀਆਂ ਕਿੱਡੀਆਂ ਨੇ ਦੋਸਤੋ।
ਕਦੇ ਫੁਰਸਤ ਮਿਲੀ ਤਾਂ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ ਤੇ ਕਿਲੇ ਦਾ ਜ਼ਰੂਰ ਤੁਹਾਨੂੰ ਵਲੌਗ ਬਣਾ ਕੇ ਦਿਖਾਊਂਗਾ, ਠੀਕ ਹੈ ਦੋਸਤੋ। ਤੇ ਜਦੋਂ ਵੀ ਟਾਈਮ ਮਿਲਿਆ, ਤੇ ਹੁਣ ਤਾਂ ਮੈਂ ਥੋੜਾ ਜਿਹਾ ਕੰਮ ਜਾ ਰਿਹਾ। ਦੇਖੋ ਜੀ ਕਿਲੇ ਦੇ ਸਾਰਾ, ਇਹ ਕਿਲਾ ਹੈ ਸਾਡਾ ਨਾਭੇ ਦਾ। ਦੇਖੋ ਜੀ ਕਿਲਾ, ਨਾਭਾ ਕਿਲਾ, ਫੁੱਲ ਕਿਲਾ ਨਾਭੇ ਦਾ ਦੋਸਤੋ, ਬਹੁਤ ਵੱਡਾ ਕਿਲਾ ਹੈ। ਮੈਂ ਤੁਹਾਨੂੰ ਦਿਖਾ ਰਿਹਾ ਹਾਂ, ਬਹੁਤ ਹੀ ਬਹੁਤ ਬੜਾ ਕਿਲਾ ਸਾਡਾ ਨਾਭੇ ਦਾ। ਦੇਖੋ ਜੀ, ਆਹ ਸਾਡਾ ਬਣਿਆ ਹੋਇਆ ਪਾਰਕ ਬਣਿਆ ਹੋਇਆ ਨਾਭੇ ਦਾ। ਦੇਖੋ ਜੀ ਪਾਰਕ, ਆਹ ਕਿਲਾ ਹੈ, ਆਹ ਰਸਤਾ ਜਾਂਦਾ ਹੈ। ਹੁਣ ਤਾਂ ਵੈਸੇ ਇਹਦੀ ਸੁਣਨੇ ਚ ਆਇਆ ਹੈ ਕਿ ਕਾਰ ਸੇਵਾ ਚੱਲਣੇ ਵਾਲੀ ਆ। ਤੇ ਬਹੁਤ ਵੱਡਾ ਕਿਲਾ, ਦੇਖੋ ਪਾਰਕ ਆ ਜੀ। ਤੇ ਆਹ ਦੇਖੋ ਜੀ ਤੁਸੀਂ, ਬਹੁਤ ਸੋਹਣਾ ਹੈ, ਬਹੁਤ ਤਕੜਾ, ਬਹੁਤ ਹੀ ਮਸ਼ਹੂਰ ਸਾਡੇ ਨਾਭੇ ਦਾ ਕਿਲਾ। ਦੇਖੋ ਜੀ ਪੂਰਾ। ਹੁਣ ਤਾਂ ਉਰੇ ਗੱਡੀਆਂ ਖੜਦੀਆਂ ਨੇ ਉਰੇ, ਤੇ ਕਿਉਂਕਿ ਹਜੇ ਸੁਣਨੇ 'ਚ ਤਾਂ ਆਇਆ ਕਿ ਇਹਦੀ ਕਾਰ ਸੇਵਾ ਚੱਲੂਗੀ। ਤੇ ਸਾਡੇ ਮਹਾਰਾਜੇ ਰਾਜਿਆਂ ਦਾ ਕਿਲਾ ਹੈ। ਤੇ ਦੇਖੋ ਜੀ ਬਹੁਤ ਵੱਡਾ ਕਿਲਾ ਹੈ। ਕਦੇ ਫੇਰ ਤੁਹਾਨੂੰ ਦਿਖਾਊਂਗਾ ਮੈਂ, ਠੀਕ ਹੈ ਦੋਸਤੋ, ਟਾਈਮ ਲੱਗਿਆ। ਲਓ ਜੀ ਦੋਸਤੋ, ਆ ਗਏ ਆ, ਦੁਪਹਿਰ ਦਾ ਟਾਈਮ ਹੋ ਗਿਆ ਰੋਟੀ ਦਾ। ਤੇ ਦੇਖੋ ਜੀ ਰਵੀਤਾ ਰਾਣੀ ਦਾ ਛਕ ਰਹੀ ਆ ਬਾਈ ਰੋਟੀ। ਤੇ ਲਓ ਜੀ ਰੋਟੀ ਖਾ ਰਹੀ ਆ ਰਵੀਤਾ ਰਾਣੀ। ਤੇ ਲੈ ਕੇ ਆਏ ਆ ਇਹਦੇ ਵਾਸਤੇ ਅਨਾਰ, ਅਨਾਰ ਲੈ ਕੇ ਆਇਆ ਦੋਸਤੋ, ਤੁਹਾਨੂੰ ਦਿਖਾ ਦੇਣਾ ਮੈਂ, ਅਨਾਰ ਲੈ ਕੇ ਆਇਆ।
ਤੋਰੀ ਦੀ, ਤੋਰੀ।
ਲਓ ਜੀ ਤੋਰੀ ਦੀ ਸਬਜ਼ੀ ਲੈ ਦੋ ਬਾਈ। ਆ ਦੇਖੋ ਜੀ ਅਨਾਰ ਲੈ ਕੇ ਆਏ ਆ ਰਵੀਤਾ ਰਾਣੀ ਦੇ ਲਈ।
अपने जैसे।
ਤੇ ਹੈਂ?
अपने जैसे।
लो जी दोस्तों, इसका दिमाग सुबह से ही खराब है दोस्तों। ਚਲੋ ਜੀ, ਇਹ ਠਾਕੁਰ ਜੀ ਦੇ ਕਰਿਓ ਦਰਸ਼ਨ ਦੋਸਤੋ ਤੁਸੀਂ। ਤੇ ਅਨਾਰ ਆਪਾਂ ਠਾਕੁਰ ਜੀ ਨੂੰ ਵੱਢ ਕੇ ਕੱਟ ਕੇ ਖਵਾਵਾਂਗੇ, ਠੀਕ ਹੈ ਦੋਸਤੋ। ਲਓ ਜੀ ਪਾਰੋ ਰਾਣੀ ਲੱਗੀ ਹੋਈ ਆ ਰੋਟੀ ਬਣਾਉਣ ਦੋਸਤੋ। ਦੇਖੋ ਜੀ, ਜਿਹਨਾਂ ਰੋਟੀਆਂ ਦਾ ਆਰਡਰ ਦੇਣਾ ਹੈ ਘਰੇ ਬੈਠੇ ਦੇ ਸਕਦੇ ਤੁਸੀਂ। ਲਓ ਜੀ ਰੋਟੀ ਤਿਆਰ ਹੋ ਰਹੀ ਆ। ਬਣਾ ਦੀ ਰੋਟੀ?
हाँ जी, शॉप की बन गई।
ਲਓ ਜੀ ਸ਼ੌਪ ਦੀ ਰੋਟੀ ਬਣ ਗਈ ਹੈ ਦੋਸਤੋ। ਔਰ ਚਲੋ ਜੀ ਤਿਆਰ ਹੋ ਗਈ। ਤੋਰੀ ਦੀ ਸਬਜ਼ੀ ਦੇ ਦੇ ਉਹਨੂੰ, ਮੰਗ ਰਹੀ ਆ ਬੇਲੀ। ਲਓ ਜੀ ਦੋਸਤੋ, ਮਿਲਦੇ ਆ ਫਿਰ ਤੁਹਾਨੂੰ ਥੋੜੀ ਦੇਰ ਚ, ਠੀਕ ਹੈ ਦੋਸਤੋ। लो जी दोस्तों, आ गए हैं हम बच्चों को लेके और खाना पीना दे के आ गए हैं शॉप से। और लो जी रविता रानी आज फिर भी खाए रही है, पहले भी खा रही थी, अब भी खा रही है दोस्तों। और बच्चे आ गए हैं स्कूल से और ठाकुर जी को हम अनार लेके आए थे ना, मैंने अनार, तीन अनार काट के ठाकुर जी को खिलाए हैं दोस्तों। तीन अनार ठाकुर जी को खिलाए हैं दोस्तों हमने, तीन अनार। और सारे आ गए हैं। और बच्चे देखो जी अभी तैयार हो, कपड़े चेंज करके खाना पीना खाएंगे, ठीक है दोस्तों। चलो जी फिर हम भी खाते हैं खाना पीना, फिर मिलेंगे आपको थोड़ी देर में, ठीक है दोस्तों।
हैंड वॉश कर।
ਹੈਲੋ ਦੋਸਤੋ, ਲੋ ਜੀ ਲੈ ਆਏ ਆਪਾਂ ਬੱਚਿਆਂ ਨੂੰ ਟਿਊਸ਼ਨ ਤੋਂ। ਆਂਦੇ ਹੀ ਦੇਖੋ ਜੀ ਮੋਬਾਈਲ ਵੀ ਚੱਕ ਲਿਆ ਇਹਨਾਂ ਨੇ ਤੇ ਟੀਵੀ ਵੀ। ਦੇਖੋ ਜ਼ੀਰੋ ਕਾਟੀ ਗੇਮ ਖੇਡਦੇ ਨੇ ਇਹ। ਦੇਖੋ ਜੀ ਦੋਸਤੋ, ਇਹ ਤਾਂ ਬਸ ਇਹਨਾਂ ਦਾ ਔਖਾ ਏ ਕਿ ਇਹ ਤਾਂ ਬਸ ਪੜਨ ਪੁੜਨ ਦਾ ਤਾਂ ਨਾਮ ਹੈ ਇਹਨਾਂ ਦਾ, ਇਹ ਕੁਛ ਨਹੀਂ ਕਰ ਸਕਦੇ।
ट्यूशन पे क्या पढ़ के आए हैं?
ਲੈ ਪੜ੍ਹ ਕੇ ਆਏ ਨੇ, ਨਾਲ ਦੀ ਨਾਲ ਭੁੱਲ ਜਾਣਗੇ ਹੁਣ ਆਹ ਜ਼ੀਰੋ ਕਾਟੀ ਗੇਮ ਖੇਲ ਕੇ। ਲਓ ਜੀ, ਇਹਨਾਂ ਨੂੰ ਤਾਂ ਬਸ ਇਹੀ ਆ। ਲਓ ਹੁਣ ਇੱਕ ਆਹ ਏ, ਇਹਨੂੰ ਖਾਣ ਤੋਂ ਸਿਵਾ ਹੋਰ ਦੂਜਾ ਕੰਮ ਹੀ ਨਹੀਂ ਕੋਈ। ਇਹਨੂੰ ਵੀ ਦੇਖ ਲਓ ਤੁਸੀਂ ਦੋਸਤੋ, ਇਹਨੂੰ ਵੀ ਖਾਣ ਤੋਂ ਬਿਨਾਂ ਕੋਈ ਕੰਮ ਨਹੀਂ ਹੈਗਾ। ਜਦ ਵੀ ਦੇਖੋ ਖਾਂਦੀ ਰਹਿੰਦੀ ਆ ਇਹ। ਲਓ ਜੀ, ਉੱਧਰ ਦੇਖੋ ਸਾਡੇ ਕੀ ਬਣ ਰਿਹਾ ਏ। ਇੱਧਰ ਦੇਖੋ ਜੀ, ਪਤੀਲਾ ਰੱਖਿਆ ਹੋਇਆ ਹੈ ਲੰਗਰ ਵਾਸਤੇ, ਦੇਖੋ ਜੀ। ਤੇ ਇੱਧਰ ਚੌਲ ਤਿਆਰ ਕਰ ਰਹੇ ਨੇ ਤੇ ਲੱਗਦਾ ਇਹ ਕੀ ਬਣਾਉਣਗੇ ਕੁਛ ਨਾ ਕੁਛ। ਕੀ ਹੈ? ਪਾਣੀ ਆ, ਖਾਲੀ ਆ ਦੋਸਤੋ ਹਜੇ ਤਾਂ ਇਹ। ਲਓ ਜੀ, ਕੜ੍ਹੀ ਚਾਵਲ ਬਣਾਉਣਗੇ, ਕੜ੍ਹੀ ਚਾਵਲ। ਲਓ ਜੀ ਦੋਸਤੋ, ਕੜ੍ਹੀ ਚਾਵਲ ਬਣੇਗੇ, ਕੜ੍ਹੀ ਚਾਵਲ। ਲੱਗੇ ਹੋਏ ਨੇ ਸਾਰੇ ਕੜ੍ਹੀ ਚਾਵਲ ਬਣਾਉਣ ਵਾਸਤੇ। ਇਹ ਖਾ ਰਹੀ ਆ ਪਹਿਲੀ ਐਡਵਾਂਸ ਦਲੀਆ। ਦਲੀਆ ਖਾ ਰਹੀ ਆ ਇਹ।
ਕੜ੍ਹੀ ਚਾਵਲ।
ਚਲ।
ਕੜ੍ਹੀ ਚਾਵਲ
ਕੜ੍ਹੀ ਚਾਵਲ ਤਾਂ ਇਹ ਖਾਊਗੀ, ਨਹੀਂ ਤਾਂ ਇਹ ਫਿਰ ਕਿੱਥੇ ਜਾਣਾ ਸੀ ਹੈਂ? ਲਓ ਜੀ, ਕੜ੍ਹੀ ਖਾ ਖਾ ਕੇ, ਕੜ੍ਹੀ ਚੌਲ ਖਾ ਕੇ ਜਾਊਗੀ ਇਹ। ਚਲੋ ਜੀ ਦੋਸਤੋ, ਦੇਖਦੇ ਹਾਂ ਫਿਰ ਆਪਾਂ ਇਹ ਕੜ੍ਹੀ ਚੌਲ ਖਾ ਕੇ। ਠੀਕ ਆ ਦੋਸਤੋ, ਮਿਲਦੇ ਹਾਂ ਫਿਰ ਆਪਾਂ ਥੋੜ੍ਹੀ ਦੇਰ 'ਚ ਤੁਹਾਨੂੰ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ। ਕੜ੍ਹੀ ਚੌਲ ਬਣ ਜੂਗਾ, ਤੁਹਾਨੂੰ ਦਿਖਾਵਾਂਗੇ ਤੇ ਤੁਹਾਨੂੰ ਖਵਾਵਾਂਗੇ ਵੀ। ਠੀਕ ਆ ਮਿੱਤਰੋ। ਲਓ ਜੀ ਮਿੱਤਰੋ, ਆ ਗਏ ਅਸੀਂ ਸ਼ਾਪ ਤੋਂ ਤੇ ਘਰੇ ਆਏ ਆ। ਦੇਖੋ ਜੀ, ਸਾਰੇ ਲੱਗੇ ਹੋਏ ਨੇ, ਬੀਬੀ ਵੀ ਲੱਗੀ ਹੋਈ ਆ ਕੜ੍ਹੀ ਚੌਲ ਖਾਣ ਤੇ ਸੋਨੀ ਦਾ ਹਰ ਚੌਲਾਂ ਦੀ ਫੇਵਰੇਟ ਆ। ਤੇ ਲਓ ਜੀ, ਇੱਧਰ ਰਵੀਤਾ ਰਾਣੀ ਵੀ ਲੱਗੀ ਹੋਈ ਆ। ਲਓ ਜੀ ਦੋਸਤੋ, ਰਾਧੇ ਰਾਧੇ, ਸਾਰੇ ਲੱਗੇ ਹੋਏ ਨੇ ਤੇ ਅਸੀਂ
ਰਾਧੇ ਰਾਧੇ ਮਿੱਤਰੋ, ਮੈਂ ਵੀ ਖਾਣੇ ਨੇ, ਪਰ ਹਲੇ ਵੇਟ ਕਰ ਰਹੇ ਥੋੜਾ ਜਿਹਾ ਗਰਮ ਹੋ ਰਹੇ ਨੇ।
ਨੈਂਸੀ ਨੇ ਤਾਂ ਖਾ ਲਏ ਦੱਬ ਕੇ ਦੋ ਪਲੇਟਾਂ। ਲਓ ਜੀ ਦੋਸਤੋ, ਤੇ ਕੜ੍ਹੀ ਚੌਲ ਬਣਿਆ ਭਰ ਕੇ ਦਿਖਾ ਦੇਣਾ ਤੁਹਾਨੂੰ। ਚਲੋ ਜੀ ਸਾਡੇ ਨਾਲ ਤੇ ਕੜ੍ਹੀ ਚੌਲ ਦਾ ਲੰਗਰ। ਤੇ ਦੇਖੋ ਜੀ ਦੋਸਤੋ, ਪੂਰਾ ਐਨ ਤਿਆਰ ਆ, ਕੜ੍ਹੀ ਚੌਲ ਫੁੱਲ ਭਰ ਕੇ ਬਣਾਇਆ ਹੋਇਆ। ਇਹ ਦੇਖੋ ਜੀ, ਓਏ ਹੋਏ ਹੋਏ। ਲਓ ਜੀ ਦੋਸਤੋ, ਦੇਖੋ ਜੀ, ਕੜ੍ਹੀ ਚੌਲ ਹੀ ਚੌਲ ਫੁੱਲ ਆ, ਚੌਲਾਂ ਦਾ ਪਤੀਲਾ ਭਰਿਆ ਪਿਆ ਏ ਤੇ ਪੂਰਾ ਓਕੇ ਦੀ ਰਿਪੋਰਟ ਕਰਿਆ ਪਿਆ। ਸਾਡਾ ਕੇਕ ਵੀ ਐਂ ਰੱਖਿਆ ਦੋਸਤੋ। ਦੇਖੋ ਜੀ, ਠਾਕੁਰ ਜਨਮਾਸ਼ਟਮੀ ਦਾ ਕੇਕ ਆ, ਠਾਕੁਰ ਜੀ ਨੇ ਹੀ ਖਾਇਆ ਸਿਰਫ। ਅਸੀਂ ਹੁਣ ਖਾਵਾਂਗੇ ਤੇ ਤੁਹਾਨੂੰ ਵੀ ਖਵਾਵਾਂਗੇ। ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ, ਤੁਹਾਨੂੰ ਦਿਖਾਵਾਂਗੇ ਤੇ ਖਾਵਾਂਗੇ ਤੇ ਖਿਲਾਵਾਂਗੇ। ਠੀਕ ਆ ਮਿੱਤਰੋ। ਤੇ ਲਓ ਜੀ, ਸਾਰਿਆਂ ਨੇ ਖਾ ਲਿਆ ਹੈ। ਤੇ ਦੇਖੋ ਜੀ ਭਰ ਭਰ। ਏਸੀ ਚਲਾਓ, ਏਸੀ, ਥੋੜ੍ਹਾ ਜਿਹਾ ਗਰਮੈਸ਼ ਹੋਈ ਹੋਈ ਹੈ, ਏਸੀ ਚਲਾਓ। ਤੇ ਸਵਾਦ ਬਣੇ ਹੋਏ ਨੇ ਚੌਲ ਹੈਂ? ਕੈ ਪਲੇਟਾਂ ਖਾਈਆਂ ਨੇ ਹੈਂ? ਇੱਕ ਪਲੇਟ ਖਾਈ ਆ। ਕੈ ਕਿਲੋ ਆਉਂਦੇ ਨੇ, 2 ਕਿਲੋ ਕਿ 3 ਕਿਲੋ?
ਹੈਂ?
पता नहीं।
ਲਓ ਜੀ, 1 ਕਿਲੋ ਤਾਂ ਘੱਟੋ ਘੱਟ ਆਂਦੇ ਹੀ ਆਂਦੇ ਨੇ। ਆਹ ਦੇਖੋ, ਅੱਧਾ ਕਿਲੋ ਬੀਬੀ ਨੇ ਭਰੇ ਹੋਏ ਨੇ। ਸਾਰਿਆਂ ਦੇ ਫੇਵਰੇਟ ਨੇ ਕੜ੍ਹੀ ਚੌਲ। ਇਹ ਤਾਂ ਤੁਹਾਡੇ ਵੀ ਫੇਵਰੇਟ ਹੋਣਗੇ ਕੜ੍ਹੀ ਚੌਲ, ਸਾਰਿਆਂ ਦੀ ਫੇਵਰੇਟ ਨੇ। ਲਓ ਜੀ, ਦੇਖੋ ਜੀ, ਇੰਨੀਆਂ ਮਿਰਚਾਂ ਪਾਈਆਂ ਹੋਈਆਂ ਨੇ।
ਮੈਂ ਖਾਊਂਗਾ 2।
ਪੂਰੇ ਉਹਨਾਂ ਦੀਆਂ ਮਿਰਚਾਂ ਪਾ ਰੱਖੀਆਂ ਨੇ, ਦੇਖੋ।
ਮੈਂ ਖਾਊਂਗਾ 2 kg।
ਲਓ ਜੀ ਦੋਸਤੋ, ਅਸੀਂ ਵੀ ਭਰ ਕੇ ਥਾਲ ਖਾਵਾਂਗੇ। ਠੀਕ ਹੈ ਦੋਸਤੋ, ਸਾਡਾ ਬਲੌਗ ਥੋੜ੍ਹਾ ਜਿਹਾ ਵੱਡੇ ਬਣ ਜਾਂਦੇ ਨੇ, ਛੋਟੇ ਬਣਾਉਣ ਦੀ, ਉਹਦੇ 'ਚ ਕਵਰ ਕਰਨ ਦੀ, ਛੇਤੀ ਬੋਲਣ ਦੀ ਥੋੜ੍ਹੀ ਉਹ ਰੱਖਿਆ ਕਰਾਂਗੇ ਆਪਾਂ। ਠੀਕ ਹੈ ਦੋਸਤੋ, ਤੇ ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ। लो जी दोस्तों, ਅਸੀਂ ने कढ़ी चावल की वीडियो बनाई थी और अभी केक आपको खिलाएंगे। लो जी, केक खाइए, केक। लो जी केक दोस्तों, केक। लो जी, देखिए, केक ही केक बांट दिए हैं हमने, जो कि केक हमने पेस्ट्रियों में तब्दील कर दिया है दोस्तों। ਪੇਸਟਰੀਆਂ ਬਣਾ ਦੀਆਂ ਹੋਈਆਂ ਕੇਕ ਦੀਆਂ, ਤਾਂ ਹੀ ਆਪਾਂ ਸਾਰੇ ਖਾਵਾਂਗੇ ਤੇ ਰਵੀਤਾ ਰਾਣੀ ਵੀ ਖਾਊਗੀ। ਤੇ ਦੋਸਤੋ, ਔਰ ਇਹ ਤਾਂ ਖਾਂਦੀ ਓ ਰਹਿੰਦੀ ਹੈ, ਤੁਹਾਨੂੰ ਪਤਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਂਦੀ ਓ ਰਹਿੰਦੀ ਹੈ। ਠੀਕ ਹੈ, ਔਰ ਇਹ ਤਾਂ ਖਾਊ ਹੀ ਖਾਊ ਤੇ ਹੋਰ ਸਾਰੇ ਖਾਵਾਂਗੇ ਠੀਕ ਹੈ ਦੋਸਤੋ।
ਲੈ, ਇੱਕ ਚਮਚ ਮੈਂ ਵੀ ਖਵਾਇਆ ਸਾਰਿਆਂ ਨੂੰ।
ਤੇ ਲਓ ਜੀ ਮਿੱਤਰੋ, ਮਿਲਦੇ ਆਂ ਫਿਰ ਆਪਾਂ।
ਇੱਕ ਚਮਚ।
ਲਓ ਜੀ, ਖਾਓ ਜੀ।
ਚਮਚ।
ਲਓ ਜੀ, ਮਟਕੀ ਸਾਰੇ खा रहे हैं। देखो दोस्तों, माधव तो पहले ही खा रहा है। देखिए, माधव तो किसी को पूछ भी नहीं रहा है। लो जी दोस्तों, हम खाएंगे, सभी खाएंगे। लो जी, खाइए पेस्ट्री दोस्तों। और ਚਲੋ ਜੀ, ਹਮਾਰਾ ਬਲੌਗ, ਸਾਡਾ ਬਲੌਗ ਤੁਹਾਨੂੰ ਵਧੀਆ ਲੱਗਦਾ, ਬਲੌਗ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ। ठीक है दोस्तों, अगले ब्लॉग 'ਚ फिर लेके हाजिर होऊंगा। जब तक के लिए बाय बाय करते हैं दोस्तों, ठीक है।
जय हिंद।
जय हिंद करते हैं दोस्तों, जय हिंद सारो, जय हिंद, जय हिंद करो, जय हिंद, जय हिंद दोस्तों, जय हिंद।